ਲੋਕ ਅੱਜ ਕੱਲ੍ਹ ਸਰਕਾਰੀ hospital ਕਿਉਂ ਜਾਣਾ ਪਸੰਦ ਨਹੀਂ ਕਰਦੇ? ਕੀ ਉਹਦੇ 'ਚ ਕੁਝ ਉਣਤਾਈਆਂ ਰਹਿੰਦੀਆਂ ਕੀ?
Punjab ਦੇ ਜਿਹੜੇ ਹਸਪੀਟਲਸ ਹੈ, ਇਹਦੇ 'ਚ ਸੁਪਰ ਸਪੈਸ਼ਲਿਸਟ ਤਾਂ ਬਹੁਤ ਹੀ ਘੱਟ ਹੈ, ਸਪੈਸ਼ਲਿਸਟ ਹੈਗੇ ਆ। ਇਹਦੇ 'ਚ ਨਾ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜਾ ਗੌਰਮੈਂਟ ਨੇ ਲੋਕਾਂ ਨੂੰ ਗਲਤ ਇੱਕ ਮੈਸੇਜ ਦਿੱਤਾ ਹੋਇਆ ਕਿ ਸਰਕਾਰੀ ਹਸਪਤਾਲ 'ਚ ਸਭ ਕੁਝ ਫ੍ਰੀ ਮਿਲਦਾ ਹੈ। ਇਸ ਤਰ੍ਹਾਂ ਫ੍ਰੀ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਕੁਆਲੀਫਾਈਡ ਤਾਂ ਤੁਹਾਨੂੰ ਸਗੋਂ ਪ੍ਰਾਈਵੇਟ 'ਚ ਜ਼ਿਆਦਾ ਮਿਲ ਜਾਣਗੇ, ਕਿਉਂਕਿ ਗੌਰਮੈਂਟ ਨੌਕਰੀ ਜਿਹੜੀ ਹੈਗੀ ਨਾ, ਉਹ ਸਟਾਰਟ ਹੁੰਦੀ ਹੈ ਤੁਹਾਡੇ ਜਨਰਲ ਫਿਜ਼ੀਸ਼ੀਅਨਸ ਤੋਂ, ਐਮ ਬੀ ਬੀ ਐਸ ਤੋਂ। ਸਾਡਾ ਜਿਹੜਾ ਬਹੁਤਾ ਵੱਡਾ ਕੈਡਰ ਹੁੰਦਾ ਉਹ ਜਨਰਲ ਫਿਜ਼ੀਸ਼ੀਅਨ ਦਾ ਹੁੰਦਾ ਹੈ। ਸਪੈਸ਼ਲਿਸਟ ਦਾ ਕੈਡਰ ਹੁੰਦਾ, ਲੇਕਿਨ ਸਪੈਸ਼ਲਿਸਟ ਦਾ ਘੱਟ ਹੁੰਦਾ ਕੈਡਰ। ਤੀਸਰਾ ਹੁੰਦਾ, ਕਿਉਂਕਿ ਸਪੈਸ਼ਲਿਸਟ ਜਿਹੜੇ ਨੇ ਉਹ ਸਿਵਲ hospital 'ਚ ਹੁੰਦੇ ਆ। ਪੀ ਐਸ ਸੀ ਤੱਕ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਵਾਲੇ ਡਾਕਟਰਸ ਹੁੰਦੇ ਨੇ ਜਾਂ ਈ ਐਮ ਓ ਜਿਹੜੇ ਐਮਰਜੈਂਸੀ ਮੈਡੀਕਲ ਅਫਸਰ ਸਿਵਲ hospital 'ਚ, ਉਹ ਐਮ ਬੀ ਬੀ ਐਸ ਹੀ ਹੁੰਦੇ ਆ। ਲਿਖ ਕੇ ਲਾਇਆ ਹੋਇਆ ਵੀ ਮੈਂ ਕੋਈ ਸਾਰੀ ਦਵਾਈ ਅੰਦਰੋਂ ਮਿਲਦੀ ਹੈ।
ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਤਾਂ ਹੁਣ ਵਰਡ ਇਹੀ ਯੂਜ਼ ਕਰਦਾ, ਬੇਵਕੂਫ ਬੰਦਿਆ, ਵੀ ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਰਕਾਰ ਜਿਹੜੀ ਹੈਗੀ ਆ ਉਹ ਦਸ ਵੀਹ ਪੰਜਾਹ ਦਵਾਈਆਂ ਤੋਂ ਜ਼ਿਆਦਾ ਤੇ ਦਿੰਦੀ ਨਹੀਂ, ਤੇ ਦਵਾਈਆਂ ਤੇ ਹੈਗੀਆਂ ਲੱਖਾਂ, ਬਿਮਾਰੀਆਂ ਹੈਗੀਆਂ ਤੀਹ ਹਜ਼ਾਰ। ਦੋ ਰੁਪਏ ਵਾਲੀ ਪਰਚੀ ਵੀ ਸਾਡੇ ਟੇਬਲ 'ਤੇ ਪਾੜ ਕੇ ਸੁੱਟ ਜਾਂਦੇ ਸੀ, ਕਿਉਂਕਿ ਕਈ ਵਾਰੀ ਤੁਹਾਡੇ ਕੋਲ ਦਵਾਈ ਹੁੰਦੀ ਨਹੀਂ ਸੀ ਕੋਈ ਵੀ, ਜਾਂ ਅਗਲਾ ਬੰਦਾ ਉਹਨੂੰ ਬਿਮਾਰੀ ਐਸੀ ਹੈ ਜਿਹਦੀ ਕੋਈ ਵੀ ਦਵਾਈ ਤੁਹਾਡੇ ਕੋਲ ਨਹੀਂ ਆਈ ਹੋਈ। ਉਹ ਕਹਿੰਦਾ ਸੀ ਮੈਨੂੰ ਦਵਾਈ ਕੋਈ ਨਹੀਂ ਦਿੱਤੀ, ਮੈਂ ਲੈਣ ਕੇ ਆਇਆ ਇੱਥੇ। ਪਰਚੀ ਪਾੜ ਕੇ ਤੁਹਾਡੇ ਮੂੰਹ 'ਤੇ ਸੁੱਟ ਦਿੰਦੇ ਸੀ ਇੱਦਾਂ ਕਰਕੇ। ਤੇ ਇਹ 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 ਜਿਹੜਾ ਹਰਮਨ ਜੀਰਾ ਜਿਹੜਾ ਹੈਗਾ, ਮੈਂ ਮੈਨੂੰ ਨਹੀਂ ਪਤਾ ਕਿਹੜੇ ਵਰਲਡ 'ਚ ਰਹਿੰਦਾ ਇਹ, ਠੀਕ ਹੈ, ਕਿ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸੀ ਹੈ ਕਿ ਤੀਹ ਹਜ਼ਾਰ ਬਿਮਾਰੀਆਂ ਤੂੰ ਕਿਹੜੀ ਡਿਸਪੈਂਸਰੀ 'ਚ ਠੀਕ ਕਰਦਾ।
ਅੱਛਾ ਜੀ। ਹੂੰ।
ਨੰਬਰ ਦੋ ਹੈਗਾ ਕਿ ਅੱਠ ਹਜ਼ਾਰ ਸਾਲਟ ਤੂੰ ਕਿਹੜੀ ਡਿਸਪੈਂਸਰੀ 'ਚ ਰੱਖੇ ਹੋਏ ਆ, ਉੱਥੇ ਤਾਂ ਅੱਠ ਨਹੀਂ ਪਈਆਂ ਹੁੰਦੀਆਂ ਵਿੱਚ ਜਿਹੜੀਆਂ ਅੱਜ ਜੋ ਕੁਛ ਹੁਣ ਪੰਜਾਬੀ 'ਚ ਤਾਂ ਇਹੀ ਗੱਲ ਕਹਿੰਦੇ ਨੇ ਵੀ ਕੁੱਤੇਖਾਨੀ ਹੋ ਰਹੀ ਹੈ ਜੋ ਹਸਪੀਟਲਾਂ ਦੇ ਵਿੱਚ ਹੋ ਰਹੀ ਹੈ। ਹੁਣ ਸਪੈਸ਼ਲਿਸਟ ਜਿਹੜਾ ਡਾਕਟਰ ਹੈ, ਜੇ ਉਹਨੂੰ ਤੁਸੀਂ ਕਿਸੇ ਡਿਸਪੈਂਸਰੀ 'ਚ ਬਿਠਾ ਦਿਓਗੇ ਜਾਂ ਕਿਸੇ ਜਿਹੜਾ ਹੈਗਾ ਛੋਟਾ ਈ ਐਮ ਓ ਲਾ ਦਿਓਗੇ, ਤਾਂ ਫਿਰ ਉਹ ਉਹ ਤੁਹਾਨੂੰ ਗਾਲਾਂ ਹੀ ਕੱਢੇਗਾ ਜਾਂ ਛੱਡ ਨੌਕਰੀ ਛੱਡ ਕੇ ਭੱਜੇਗਾ, ਫਿਰ ਹੋਰ ਕੀ ਕਰੇਗਾ। ਨੇਤਾ ਨੇਤਾ ਰਾਜਾ, ਸੈਕਟਰੀ ਵਜ਼ੀਰ ਤੇ ਲੋਕਤੰਤਰ ਫਕੀਰ।
ਹੂੰ। ਹੂੰ।
ਆ ਆਹ ਸਟੋਰੀ ਹੈ ਸਾਡੀ ਅੱਜ 'ਚ। ਚਾਰ ਚੁਫੇਰੇ ਹੈ ਇਹ, ਕਿਸੇ ਇੱਕ ਬੰਦੇ ਦੀ ਜਾਂ ਇੱਕ ਪਾਰਟੀ ਦੀ ਗੱਲ ਨਹੀਂ, ਕਿਸੇ ਇੱਕ ਨੇਤਾ ਦੀ ਵੀ ਗੱਲ ਨਹੀਂ।
ਹੂੰ।
ਜਨਰਲਾਈਜ਼ ਜਿਹੜਾ ਸਾਡਾ ਲੋਕਤੰਤਰ, ਲੋਕਤੰਤਰ ਨੂੰ ਤਾਂ ਕੋਈ ਮੰਨ ਹੀ ਨਹੀਂ ਰਿਹਾ। ਮੰਤਰੀ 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 ਸੰਤਰੀ ਜਿੰਨੇ ਹੈਗੇ ਆ ਸਾਰੇ ਉਹ ਰਾਜੇ ਬਣੇ ਬੈਠੇ ਆ, ਤੇ ਜਿਹੜੇ ਸੈਕਟਰੀ ਆ ਉਹਨਾਂ ਦੇ। ਤੇ ਇਸੇ ਕਰਕੇ ਜਿਹੜਾ ਸਾਡਾ ਡਾਇਰੈਕਟਰ ਹੈਲਥ ਸਰਵਿਸਿਜ਼ ਹੁੰਦਾ, ਮੈਂ ਉਹਨੂੰ ਡੀ ਐਚ ਐਸ ਨਹੀਂ ਨਾ ਕਹਿੰਦਾ, ਮੈਂ ਉਹਨੂੰ ਡਾਕੀਆ ਹੈਲਥ ਸਰਵਿਸਿਜ਼ ਕਹਿੰਦਾ ਹੁੰਦਾ।
ਤੁਸੀਂ ਜੁੜੇ ਹੋ Nirpakh Post ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਜਿਸ ਸ਼ਖਸੀਅਤ ਨੂੰ ਮੈਂ ਤੁਹਾਡੇ ਰੂਬਰੂ ਕਰਾਂਗੀ, ਵੈਸੇ ਤਾਂ ਉਹ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਆ, ਕਿਉਂਕਿ ਉਹਨਾਂ ਦਾ ਨਾਮ ਹੈ dr dler singh multani. ਸਿਰਫ ਨਾਂ ਹੀ ਨਹੀਂ ਹੈ, ਉਹਨਾਂ ਨੇ ਬਹੁਤ ਸਾਰੇ ਦਲੇਰਾਨਾ ਕੰਮ ਵੀ ਕੀਤੇ ਆ। ਉਹਨਾਂ ਦੀ ਲੇਖਣੀ ਬਹੁਤ ਅੱਛੀ ਆ ਔਰ ਆਪਣੀ ਲੇਖਣੀ ਦੇ ਵਿੱਚ ਉਹਨਾਂ ਨੇ ਅਹਿਮ ਵਿਸ਼ਿਆਂ ਨੂੰ ਛੋਹਿਆ ਹੈ, ਉਹਦੇ ਵਿੱਚ ਤੱਥਾਂ ਦੇ ਨਾਲ ਖੁਲਾਸੇ ਵੀ ਕੀਤੇ ਆ। ਰਿਟਾਇਰਡ ਸਿਵਲ ਸਰਜਨ ਵੀ ਨੇ, ਸਿਸਟਮ ਦੇ ਸਿਸਟਮ ਨੂੰ ਕਾਫੀ ਬਦਲਿਆ ਉਹਨਾਂ ਨੇ ਜਿੱਥੇ ਜਿੱਥੇ ਵੀ ਜੌਬ ਕੀਤੀ, ਔਰ ਇਸ ਕਰਕੇ ਉਹਨਾਂ ਦੀ ਕਈ ਵਾਰੀ ਬਦਲੀ ਵੀ ਹੋਈ ਆ। ਕਿਉਂ ਹੋਈ ਆ, ਆਪਾਂ ਉਸ ਤੇ ਵੀ ਗੱਲਬਾਤ ਕਰਾਂਗੇ। ਔਰ ਨਾਲ ਦੀ ਨਾਲ ਸੋਸ਼ਲ ਵਰਕ ਵੀ ਕਰ ਰਹੇ ਆ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਉਹਨਾਂ ਦੇ ਨਾਲ ਉਹਨਾਂ ਨੇ ਬਦਲੀ ਹੈ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੰਬਾ ਸਮਾਂ ਤੁਸੀਂ ਹੈਲਥ ਡਿਪਾਰਟਮੈਂਟ ਦੇ ਵਿੱਚ ਐਜ਼ ਅ ਸਿਵਲ ਸਰਜਨ ਤੁਸੀਂ ਰਹੇ ਹੋ।
ਹਾਲਾਂਕਿ ਅਸੀਂ ਦੇਖਦੇ ਹਾਂ ਕਿ ਜਿਹੜੇ ਡਾਕਟਰ ਹੈ ਸਰਕਾਰੀ hospital ਦੇ ਜ਼ਿਆਦਾ ਕੁਆਲੀਫਾਈਡ ਹੁੰਦੇ ਆ ਐਜ਼ ਕੰਪੈਰੀਟਿਵ ਟੂ ਅਸੀਂ ਪ੍ਰਾਈਵੇਟ hospital ਗੱਲ ਕਰੀਏ, ਪਰ ਲੋਕ ਅੱਜ ਕੱਲ੍ਹ ਸਰਕਾਰੀ hospital ਕਿਉਂ ਜਾਣਾ ਪਸੰਦ ਨਹੀਂ ਕਰਦੇ? ਕੀ ਉਹਦੇ 'ਚ ਕੁਛ ਊਣਤਾਈਆਂ ਰਹਿੰਦੀਆਂ, ਕੀ ਹੁੰਦਾ?
ਇਹ ਕੁਆਲੀਫਿਕੇਸ਼ਨ ਦਾ ਤਾਂ ਮੈਮ ਐਕਚੁਅਲੀ ਇਸ ਤਰ੍ਹਾਂ ਹੈਗਾ ਕਿ ਕੁਆਲੀਫਾਈਡ ਤਾਂ ਤੁਹਾਨੂੰ ਸਗੋਂ ਪ੍ਰਾਈਵੇਟ 'ਚ ਜ਼ਿਆਦਾ ਮਿਲ ਜਾਣਗੇ, ਕਿਉਂਕਿ ਗੌਰਮੈਂਟ ਨੌਕਰੀ ਜਿਹੜੀ ਹੈਗੀ ਨਾ, ਉਹ ਸਟਾਰਟ ਹੁੰਦੀ ਹੈ ਤੁਹਾਡੇ ਜਨਰਲ ਫਿਜ਼ੀਸ਼ੀਅਨਸ ਤੋਂ, ਐਮ ਬੀ ਬੀ ਐਸ ਤੋਂ। ਸਾਡਾ ਜਿਹੜਾ ਬਹੁਤਾ ਵੱਡਾ ਕੈਡਰ ਹੁੰਦਾ ਉਹ ਜਨਰਲ ਫਿਜ਼ੀਸ਼ੀਅਨ ਦਾ ਹੁੰਦਾ ਹੈ। ਸਪੈਸ਼ਲਿਸਟ ਦਾ ਕੈਡਰ ਹੁੰਦਾ, ਲੇਕਿਨ ਸਪੈਸ਼ਲਿਸਟ ਦਾ ਘੱਟ ਹੁੰਦਾ ਕੈਡਰ। ਤੀਸਰਾ ਹੁੰਦਾ, ਕਿਉਂਕਿ ਸਪੈਸ਼ਲਿਸਟ ਜਿਹੜੇ ਨੇ ਉਹ ਸਿਵਲ hospital 'ਚ ਹੁੰਦੇ ਆ। ਪੀ ਐਸ ਸੀ ਤੱਕ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਵਾਲੇ ਡਾਕਟਰਸ ਹੁੰਦੇ ਨੇ ਜਾਂ ਈ ਐਮ ਓ ਜਿਹੜੇ ਐਮਰਜੈਂਸੀ ਮੈਡੀਕਲ ਅਫਸਰ ਸਿਵਲ hospital 'ਚ, ਉਹ ਐਮ ਬੀ ਬੀ ਐਸ ਹੀ ਹੁੰਦੇ ਆ। ਅਤੇ ਪ੍ਰਾਈਵੇਟ ਦੇ ਵਿੱਚ ਜਿਹੜਾ ਹੈਗਾ, ਜਿਹਨੂੰ ਆਪਾਂ ਪ੍ਰਾਈਵੇਟ ਚੰਗੇ hospital ਕਹਿੰਦੇ ਹਾਂ ਜਾਂ ਜੇ ਆਪਣੇ ਚੰਗੇ ਕਲੀਨਿਕ ਵੀ, ਉਹਦੇ 'ਚ ਤਾਂ ਤਕਰੀਬਨ ਤਕਰੀਬਨ ਸਪੈਸ਼ਲਿਸਟ ਹੈ, ਕਈ ਥਾਵਾਂ 'ਤੇ ਸੁਪਰ ਸਪੈਸ਼ਲਿਸਟ ਵੀ ਨੇ। Punjab ਦੇ ਜਿਹੜੇ ਹੋਸਪਿਟਲਸ ਹੈ, ਇਹਦੇ 'ਚ ਸੁਪਰ ਸਪੈਸ਼ਲਿਸਟ ਤਾਂ ਬਹੁਤ ਹੀ ਘੱਟ ਹੈ, ਸਪੈਸ਼ਲਿਸਟ ਹੈਗੇ ਆ। ਇਹਦੇ 'ਚ ਨਾ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜਾ ਗੌਰਮੈਂਟ ਨੇ ਲੋਕਾਂ ਨੂੰ ਗਲਤ ਇੱਕ ਮੈਸੇਜ ਦਿੱਤਾ ਹੋਇਆ ਕਿ ਸਰਕਾਰੀ ਹਸਪਤਾਲ 'ਚ ਸਭ ਕੁਝ ਫ੍ਰੀ ਮਿਲਦਾ ਹੈ। ਇਸ ਤਰ੍ਹਾਂ ਫ੍ਰੀ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਉਹਦਾ ਕਾਰਨ ਸਭ ਤੋਂ ਵੱਡਾ, ਮੈਂ ਛੋ ਛੋਟੀ ਜਿਹੀ ਤੁਹਾਨੂੰ ਗੱਲ ਸਮਝਾ ਦੇਵਾਂ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ ਜਿਹੜੀ ਹਿਊਮਨ ਬੋਡੀ ਹੈ ਨਾ, ਇਸ ਨੂੰ ਤੀਹ ਹਜ਼ਾਰ ਬਿਮਾਰੀਆਂ ਲੱਗ ਸਕਦੀਆਂ ਨੇ।
ਹੂੰ।
ਔਰ ਤੀਹ ਹਜ਼ਾਰ ਵਾਲੀਆਂ ਕਿੰਨੇ ਡਾਕਟਰ ਕਿੱਥੋਂ ਲੈ ਕੇ ਆਓਗੇ ਤੁਸੀਂ? ਕਿਤੇ ਵੀ ਹੋਵੇ, ਕੋਈ ਵੀ ਸਰਕਾਰ ਹੋਵੇ, ਇਕੱਲਾ ਇੰਡੀਆ ਦੀ ਗੱਲ ਨਹੀਂ, ਚਾਹੇ ਅਮਰੀਕਾ ਕੋਲ ਵੀ ਕੁਛ ਨਹੀਂ ਹੈਗਾ। ਨੰਬਰ ਟੂ ਜਿਹੜਾ ਹੈਗਾ, ਉਹਦੇ 'ਚ ਹੈਗਾ ਕਿ ਅੱਠ ਕੁ ਹਜ਼ਾਰ ਦੇ ਕਰੀਬ ਤਾਂ ਸਾਲਟ ਹੀ ਹੈ। ਫਿਰ ਉਹ ਸਾਲਟ ਦਵਾਈਆਂ ਦੇ, ਉਹਦੀਆਂ ਫਿਰ ਲੱਖਾਂ ਦੇ ਹਿਸਾਬ ਨਾਲ ਅੱਗੋਂ ਦਵਾਈਆਂ ਬਣੀਆਂ ਹੋਈਆਂ ਨੇ ਵਿੱਚ। ਅਤੇ ਸਰਕਾਰ ਕਿਵੇਂ ਕਹਿ ਸਕਦੀ ਹੈ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਦਵਾਈਆਂ, ਸਾਰੀਆਂ ਦਵਾਈਆਂ ਫ੍ਰੀ ਮਿਲਦੀਆਂ ਨੇ? ਆ ਪਿੱਛੇ ਜਿਹੇ ਨਾ ਇੱਕ ਸਾਡਾ ਇੱਕ ਡਾਕਟਰ ਹੈਗਾ ਅੰਮ੍ਰਿਤਸਰ ਤੋਂ, ਤੁਸੀਂ ਉਹਦਾ ਨਾਮ ਸ਼ਾਇਦ ਸੁਣਿਆ ਹੋਣਾ, ਹਰਮਨ ਜੀਰਾ ਕਰਕੇ ਲਿਖਦਾ ਹੈ।
ਹਾਂਜੀ ਬਿਲਕੁਲ।
ਹਾਂ, ਉਹਨੇ ਆਪਣੇ ਨਾ ਲਿਖ ਕੇ ਲਾਇਆ ਹੋਇਆ ਵੀ ਮੈਂ ਕੋਈ ਸਾਰੀ ਦਵਾਈ ਅੰਦਰੋਂ ਮਿਲਦੀ ਹੈ।
ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਤਾਂ ਹੁਣ ਵਰਡ ਇਹੀ ਯੂਜ਼ ਕਰਦਾ, ਬੇਵਕੂਫ ਬੰਦਿਆ, ਵੀ ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਰਕਾਰ ਜਿਹੜੀ ਹੈਗੀ ਆ ਉਹ ਦਸ ਵੀਹ ਪੰਜਾਹ ਦਵਾਈਆਂ ਤੋਂ ਜ਼ਿਆਦਾ ਤਾਂ ਦਿੰਦੀ ਨਹੀਂ, ਅਤੇ ਦਵਾਈਆਂ ਤਾਂ ਹੈਗੀਆਂ ਲੱਖਾਂ, ਬਿਮਾਰੀਆਂ ਹੈਗੀਆਂ ਤੀਹ ਹਜ਼ਾਰ, ਤੂੰ ਕਿਹੜੀ ਦ ਕਿਹੜੀ ਬਿਮਾਰੀ ਹੈ ਜਿਹਦਾ ਸਾਰਾ ਇਲਾਜ ਇੱਕ ਡਿਸਪੈਂਸਰੀ 'ਚ ਬੈਠਾ ਕਰੀ ਜਾਂਦਾ? ਮਤਲਬ ਲੋਕਾਂ ਨੂੰ ਮਿਸਗਾਈਡ ਨਹੀਂ ਕਰਨਾ।
ਹੂੰ।
ਠੀਕ ਹੈ, ਉਹਦੇ ਉਹਦੇ ਕੁਝ ਪੁਆਇੰਟ ਜਿਹੜੇ ਹੈਗੇ ਨੇ, ਜਦੋਂ ਉਹਨੇ ਕਮਿਸ਼ਨ 'ਤੇ ਗੱਲ ਕੀਤੀ, ਐਗਰੀਡ ਮੈਂ ਵੀ ਮੈਂ ਵੀ ਮੰਨਦਾ, ਲੇਕਿਨ ਮਿਸਗਾਈਡ ਨਾ ਨਾ ਕਰੋ ਤੁਸੀਂ ਲੋਕਾਂ ਨੂੰ।
ਓਕੇ।
ਤੁਸੀਂ ਆਪਣੇ ਆਪ ਨੂੰ, ਹੁਣ ਮੈਂ ਸੁਣਿਆ ਕਿ ਉਹ YouTube ਚਲਾਉਂਦਾ, ਮੈਂ ਤੁਹਾਨੂੰ ਇਸ ਕਰਕੇ ਸਪੈਸੀਫਾਈ ਕੀਤਾ ਕਿਉਂਕਿ ਉਹ ਲੋਕਾਂ ਨੂੰ ਮਿਸਗਾਈਡ ਕਰ ਰਿਹਾ ਔਰ ਲੋਕ ਮਿਸਗਾਈਡ ਹੁੰਦੇ ਆ।
ਹੂੰ। ਹੂੰ। ਓਕੇ।
ਉਹਦਾ ਫਿਰ ਕਾਰਨ ਸਭ ਤੋਂ ਵੱਡਾ ਹੁੰਦਾ, ਜਿਵੇਂ ਮੈਂ ਸਰਕਾਰ ਦੀ ਗੱਲ ਕੀਤੀ, ਜਦੋਂ ਸਰਕਾਰ ਇਹ ਗੱਲ ਕਹਿ ਦਿੰਦੀ ਹੈ ਨਾ ਕਿ ਸਾਰਾ ਕੁਛ ਫ੍ਰੀ ਹੈ, ਉੱਥੇ ਸਾਰਾ ਕੁਛ ਫ੍ਰੀ ਮਿਲਦਾ ਨਹੀਂ, ਫਿਰ ਲੋਕ ਤੁਹਾਡੇ ਗਲ ਪੈਂਦੇ ਆ। ਹਾਂ, ਇਹ ਇਹ ਤਾਂ ਅਸੀਂ ਸਾਡੇ ਨਾਲ ਤਾਂ ਇਹ ਵੀ ਇੱਥੇ ਤੱਕ ਵੀ ਹੋਇਆ ਰਾਜਵਿੰਦਰ ਜੀ ਕਿ ਦੋ ਰੁਪਏ ਦੀ ਪਰਚੀ ਲੱਗਦੀ ਹੈ ਜਿਹੜੀ ਫੀਲਡ ਵਿੱਚ ਡਿਸਪੈਂਸਰੀ ਜਾਂ ਪੀ ਐਸ ਸੀ ਤੱਕ, ਉੱਥੇ ਦੋ ਰੁਪਏ ਹੁੰਦੀ ਹੈ, ਬਾਕੀ ਜਿਹੜੀ ਸਿਵਲ hospital ਉੱਥੇ ਦਸ ਰੁਪਏ ਹੈਗੀ ਹੈ।
ਦੋ ਰੁਪਏ ਵਾਲੀ ਪਰਚੀ ਵੀ ਸਾਡੇ ਟੇਬਲ 'ਤੇ ਪਾੜ ਕੇ ਸੁੱਟ ਜਾਂਦੇ ਸੀ, ਕਿਉਂਕਿ ਕਈ ਵਾਰੀ ਤੁਹਾਡੇ ਕੋਲ ਦਵਾਈ ਹੁੰਦੀ ਨਹੀਂ ਸੀ ਕੋਈ ਵੀ, ਜਾਂ ਅਗਲਾ ਬੰਦਾ ਉਹਨੂੰ ਬਿਮਾਰੀ ਐਸੀ ਹੈ ਜਿਹਦੀ ਕੋਈ ਵੀ ਦਵਾਈ ਤੁਹਾਡੇ ਕੋਲ ਨਹੀਂ ਆਈ ਹੋਈ। ਉਹ ਕਹਿੰਦਾ ਸੀ ਮੈਨੂੰ ਦਵਾਈ ਕੋਈ ਨਹੀਂ ਦਿੱਤੀ, ਮੈਂ ਲੈਣ ਕੇ ਆਇਆ ਇੱਥੇ। ਪਰਚੀ ਪਾੜ ਕੇ ਤੁਹਾਡੇ ਮੂੰਹ 'ਤੇ ਸੁੱਟ ਦਿੰਦੇ ਸੀ ਇੱਦਾਂ ਕਰਕੇ। ਅਤੇ ਇਹ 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 ਜਿਹੜਾ ਹਰਮਨ ਜੀਰਾ ਜਿਹੜਾ ਹੈਗਾ, ਮੈਂ ਮੈਨੂੰ ਨਹੀਂ ਪਤਾ ਕਿਹੜੇ ਵਰਲਡ 'ਚ ਰਹਿੰਦਾ ਇਹ, ਠੀਕ ਹੈ।
ਅੱਛਾ ਜੀ। ਹੂੰ।
ਕਿ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸੀ ਹੈ ਕਿ ਤੀਹ ਹਜ਼ਾਰ ਬਿਮਾਰੀਆਂ ਤੂੰ ਕਿਹੜੀ ਡਿਸਪੈਂਸਰੀ 'ਚ ਠੀਕ ਕਰਦਾ। ਨੰਬਰ ਦੋ ਹੈਗਾ ਕਿ ਅੱਠ ਹਜ਼ਾਰ ਸਾਲਟ ਤੂੰ ਕਿਹੜੀ ਡਿਸਪੈਂਸਰੀ 'ਚ ਰੱਖੇ ਹੋਏ ਆ, ਉੱਥੇ ਤਾਂ ਅੱਠ ਨਹੀਂ ਪਈਆਂ ਹੁੰਦੀਆਂ ਵਿੱਚ ਜਿਹੜੀਆਂ ਅੱਜ ਜੋ ਕੁਛ ਹੁਣ ਪੰਜਾਬੀ 'ਚ ਤਾਂ ਇਹੀ ਗੱਲ ਕਹਿੰਦੇ ਨੇ ਵੀ ਕੁੱਤੇ ਖਾਨੀ ਹੋ ਰਹੀ ਹੈ ਜੋ ਹੋਸਪਿਟਲਾਂ ਦੇ ਵਿੱਚ ਹੋ ਰਹੀ ਹੈ। ਇੱਕ ਵੱਡਾ ਰੀਜ਼ਨ ਹੈ ਕਿ ਆਪਾਂ ਲੋਕਾਂ ਨੂੰ ਗਲਤ ਗਾਈਡ ਕੀਤਾ ਹੋਇਆ, ਉਹ ਫਿਰ ਲੋਕ ਉੱਥੇ ਜਾ ਕੇ ਤੁਹਾਡੇ ਕੋਲੋਂ ਐਕਸਪੈਕਟ ਕਰਦੇ ਅਤੇ ਫਿਰ ਫਿਰ ਉਹ ਲੜਾਈ ਪਾਉਂਦੇ ਆ।
ਐਕਸਪੈਕਟ ਕਰਦੇ ਆ।
ਅਤੇ ਦੂਸਰਾ ਉਹਦੇ 'ਚ ਸਭ ਤੋਂ ਵੱਡਾ ਗੱਲ ਹੈਗਾ ਕਿ ਆਪਣੇ ਕੋਲ ਨਾ ਜਿਹੜਾ ਸਟਾਫ ਹੈ, ਇਹ ਜਿਹੜਾ ਸਟਾਫ ਹੈ ਇਹ ਜੋ ਪ੍ਰੋਟੋਕੋਲ ਜਾਂ ਕ੍ਰਾਈਟੀਰੀਆ ਬਣਿਆ ਸੀ ਉਹ ਉੱਨੀ ਸੌ ਅੱਸੀ ਦਾ, ਉਹੀ ਚੱਲਿਆ ਆ ਰਿਹਾ ਅੱਜ ਤੱਕ।
ਹੂੰ।
ਅਤੇ ਜੋ ਉੱਨੀ ਸੌ ਅੱਸੀ 'ਚ ਪਾਪੂਲੇਸ਼ਨ ਸੀਗੀ ਅਤੇ ਜਿਹੜੀ ਹੁਣ ਪਾਪੂਲੇਸ਼ਨ ਉਹ ਤਾਂ ਡਬਲ ਹੋ ਚੁੱਕੀ ਹੋਈ ਹੈ, ਅਤੇ ਤੁਸੀਂ ਕੈਡਰ 'ਤੇ ਕਦੀ ਰਿਵਾਈਜ਼ ਹੀ ਨਹੀਂ ਕੀਤਾ। ਅਤੇ ਇਹਦਾ ਮਤਲਬ ਤੁਹਾਡੇ ਕੋਲ ਤਾਂ ਜਿਹੜਾ ਰਿਵਾਈਜ਼ ਜਿਹੜਾ ਕੈਡਰ ਇਸ ਵਕਤ ਹੁਣ ਪੰਜਾਬ ਦੇ ਵਿੱਚ ਹੈਗਾ ਉਹ ਤਕਰੀਬਨ ਫਿਫਟੀ ਪਰਸੈਂਟ ਹੈ। ਫਿਫਟੀ ਫਿਫਟੀ ਪਰਸੈਂਟ ਹੀ ਜਨਰਲ ਫਿਜ਼ੀਸ਼ੀਅਨਸ ਹੈਗੇ ਨੇ, ਫਿਫਟੀ ਪਰਸੈਂਟ ਹੀ ਤੁਹਾਡੇ ਕੋਲ ਜਿਹੜੇ ਹੈਗੇ ਨੇ ਉਹ ਸਪੈਸ਼ਲਿਸਟ ਹੈਗੇ ਨੇ। ਅਤੇ ਫਿਰ ਤੁਸੀਂ ਕੰਮ ਕਿਵੇਂ ਚਲਾਉਣਾ? ਫਿਰ ਤੁਸੀਂ ਕੀ ਕਰਦੇ ਹੋ ਕਿ ਜਦੋਂ ਤੁਹਾਡੇ ਕੋਲ ਸਟਾਫ ਘੱਟ ਹੁੰਦਾ, ਫਿਰ ਕਿਸੇ ਨੂੰ ਆਹ ਕੰਮ ਦੇ ਦਿਓ ਜੀ, ਕਿਸੇ ਨੂੰ ਆਹ ਕੰਮ ਕਰ ਦਿਓ। ਹੁਣ ਸਪੈਸ਼ਲਿਸਟ ਜਿਹੜਾ ਡਾਕਟਰ ਹੈ, ਜੇ ਉਹਨੂੰ ਤੁਸੀਂ ਕਿਸੇ ਡਿਸਪੈਂਸਰੀ 'ਚ ਬਿਠਾ ਦਿਓਗੇ ਜਾਂ ਕਿਸੇ ਜਿਹੜਾ ਹੈਗਾ ਛੋਟਾ ਈ ਐਮ ਓ ਲਾ ਦਿਓਗੇ, ਤਾਂ ਫਿਰ ਉਹ ਉਹ ਤੁਹਾਨੂੰ ਗਾਲਾਂ ਹੀ ਕੱਢੇਗਾ ਜਾਂ ਛੱਡ ਨੌਕਰੀ ਛੱਡ ਕੇ ਭੱਜੇਗਾ, ਫਿਰ ਹੋਰ ਕੀ ਕਰੇਗਾ ਉਹ? ਅਲਟੀਮੇਟਲੀ ਤਾਂ ਦੇਖੋ ਉਹਨੇ ਆਪਣੀ ਸਪੈਸ਼ਲਾਈਜੇਸ਼ਨ ਕਰਨੀ ਹੈ। ਤਾਂ ਇਹ ਦੋ ਤਿੰਨ ਕ੍ਰਾਈਟੀਰੀਆ ਨੇ। ਇੱਕ ਇਹਨਾਂ ਦੀ ਟਰਾਂਸਫਰ ਪਾਲਿਸੀ ਜਿਹੜੀ ਬਹੁਤ ਜ਼ਿਆਦਾ ਗਲਤ ਹੈ, ਫੇਵਰਟਿਜ਼ਮ ਬਹੁਤ ਹੈ ਉਹਦੇ 'ਚ। ਹੁਣ ਤੁਸੀਂ ਦੇਖੋ ਨਾ, ਡਾਕਟਰਸ ਜਿਹੜੇ ਇੱਥੇ ਮੋਹਾਲੀ ਜਾਂ ਚੰਡੀਗੜ੍ਹ ਬੈਠੇ, ਉਹ ਚੰਡੀਗੜ੍ਹ ਹੀ ਬੈਠੇ ਹੋਏ ਆ ਪੱਚੀ ਪੱਚੀ ਤੀਹ ਤੀਹ ਸਾਲ, ਉਹਨਾਂ ਨੂੰ ਪਤਾ ਹੀ ਨਹੀਂ ਫਾਜ਼ਿਲਕਾ ਹੈ ਕਿੱਥੇ ਹੈ।
ਹਾਂਜੀ। ਹੂੰ। ਹੂੰ।
ਅਤੇ ਇਹ ਕਈ ਐਸੇ ਹੈਗੇ ਆ ਜਿਨ੍ਹਾਂ ਨੂੰ ਵਿਖਾਉਂਦੇ ਹੀ ਫਾਜ਼ਿਲਕਾ ਨੇ, ਅਤੇ ਫਿਰ ਉਹ ਅਗਲਾ ਕਹਿੰਦਾ। ਨਾਲੇ ਇੱਕ ਹੋਰ ਬਹੁਤ ਵੱਡਾ ਇਸ਼ੂ ਹੈਗਾ ਰਾਜਵਿੰਦਰ ਜੀ, ਕਿ ਸ਼ਹਿਰਾਂ ਵਾਲਿਆਂ ਨੂੰ ਤਨਖਾਹ ਵੀ ਜ਼ਿਆਦਾ ਮਿਲਦੀ ਹੈ ਅਤੇ ਫੈਸਿਲਿਟੀਜ਼ ਵੀ ਜ਼ਿਆਦਾ ਨੇ, ਪਿੰਡਾਂ ਵਾਲਿਆਂ ਨੂੰ ਤਨਖਾਹ ਵੀ ਘੱਟ ਅਤੇ ਫੈਸਿਲਿਟੀਜ਼ ਵੀ ਘੱਟ। ਅਤੇ ਫਿਰ ਉਹ ਪਿੰਡ 'ਚ ਨੌਕਰੀ ਕੌਣ ਕਰੇਗਾ ਜਦੋਂ ਕਿ ਸੱਠ ਪਰਸੈਂਟ ਪਾਪੂਲੇਸ਼ਨ ਤਾਂ ਪਿੰਡਾਂ 'ਚ ਰਹਿੰਦੀ ਹੈ। ਹਾਂ, ਤਾਂ ਫਿਰ ਇਹ ਸਰਕਾਰ ਸਰਕਾਰ ਫਿਰ ਕਰ ਕੀ ਰਹੀ ਹੈ? ਇਹੀ ਤਾਂ ਸਰਕਾਰ ਦੇ ਨਾਲ ਸਾਡਾ ਤਕਰਾਰ ਰਹਿੰਦਾ ਸੀਗਾ ਕਿ ਸਾਨੂੰ ਤੁਸੀਂ ਪਿੰਡਾਂ 'ਚ ਬਿਠਾ ਕੇ ਤਾਂ ਤੁਸੀਂ ਸਾਨੂੰ ਜੁੱਤੀਆਂ ਪਾਉਂਦੇ ਹੋ। ਅਸੀਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ ਕਿ ਤੁਸੀਂ ਜਿਹਨੂੰ ਮਰਜ਼ੀ ਜੋ ਮਰਜ਼ੀ ਦਿਓ, ਸਾਨੂੰ ਇਸ ਗੱਲ ਨਾਲ ਸੰਬੰਧਿਤ ਨਹੀਂ ਹੈ, ਲੇਕਿਨ ਘੱਟੋ ਘੱਟ ਨਾ ਤੁਸੀਂ ਪਿੰਡਾਂ ਦੇ ਹਿਸਾਬ ਨਾਲ ਸੋਚੋ।
ਹੂੰ।
ਹੁਣ ਪਿੰਡਾਂ ਦੀਆਂ ਕੁਛ ਬਿਮਾਰੀਆਂ ਤਾਂ ਐਸੀਆਂ ਕਾਮਨ ਹੁੰਦੀਆਂ ਨੇ ਜਿਹਦੀ ਛੋਟੀ ਛੋਟੀਆਂ ਦਵਾਈਆਂ ਦੀ ਜ਼ਰੂਰਤ ਹੁੰਦੀ ਹੈ, ਉੱਥੇ ਵੱਡੀਆਂ ਵੱਡੀਆਂ ਦਵਾਈਆਂ ਭੇਜ ਦੇਣਗੇ, ਵੱਡੀਆਂ ਵੱਡੀਆਂ ਮਸ਼ੀਨਾਂ ਭੇਜ ਦੇਣਗੇ। ਡਿਸਪੈਂਸਰੀਆਂ 'ਚ ਅਜੇ ਵੀ ਪਈਆਂ ਹੋਈਆਂ ਜੇ ਜਿੱਥੇ ਨਾ ਕਦੀ ਕੋਈ ਡਾਕਟਰ ਜਾਣਾ ਅਤੇ ਨਾ ਕੁਛ ਹੋਰ, ਅਤੇ ਉੱਥੇ ਉਹ ਦਵਾਈਆਂ ਭੇਜ ਦੇਣਗੇ। ਅਤੇ ਜਿੱਥੇ ਸ਼ਹਿਰ ਸ਼ਹਿਰ ਵਾਲੇ ਹੈਗੇ ਜੀ, ਉਹਨਾਂ ਨੂੰ ਦਵਾਈਆਂ ਹਾਇਰ ਲੈਵਲ ਦੀਆਂ ਚਾਹੀਦੀਆਂ ਨੇ, ਉਹਨਾਂ ਨੂੰ ਉਹ ਨਹੀਂ ਦੇਣਗੇ। ਤੋ ਇਸ ਕਰਕੇ ਨਾ ਇਹ ਹੌਚ ਪੌਚ ਕੀਤਾ ਹੋਇਆ ਬੇਸਿਕਲੀ। ਉਹਦਾ ਕਾਰਨ ਸਭ ਤੋਂ ਵੱਡਾ ਇਹ ਰਿਹਾ ਕਿ ਜਿਵੇਂ ਹੁਣ ਤਾਂ ਆਪਣੇ ਲੇਟੈਸਟ ਤਾਂ ਡਾਕਟਰ ਨੇ ਜਿਹੜੇ ਹੈਲਥ ਮਿਨਿਸਟਰ ਨੇ, ਲੇਕਿਨ ਇਸ ਤੋਂ ਪਹਿਲਾਂ ਤਾਂ ਫਿਰ ਮੂਲੀਆਂ ਗਾਜਰਾਂ ਵਾਲੇ ਰਹੇ ਬਹੁਤੇ ਸਾਰੇ। ਉਹ ਤੁਸੀਂ ਦੇਖਿਆ ਹੋਣਾ, ਸਾਡਾ ਇੱਕ ਆਪਣਾ ਮਿਨਿਸਟਰ ਹੁੰਦਾ ਸੀ, ਉਹ ਕਹਿੰਦਾ ਤੁਸੀਂ ਗਾਜਰਾਂ ਖਾਇਆ ਕਰੋ, ਦਾਤਣ ਕਰਿਆ ਕਰੋ, ਛੱਪੜਾਂ 'ਚ ਨਹਾਇਆ ਕਰੋ, ਮਿੱਟੀ ਨਾਲ।
ਇਸ ਤਰ੍ਹਾਂ ਦੀਆਂ ਕਹਾਣੀਆਂ ਪਾਉਂਦੇ ਸੀ। ਦੱਸੋ, ਉਹ ਜਿਹੇ ਉਹ ਜਿਹੇ ਹੈਲਥ ਮਿਨਿਸਟਰ ਨਾਲ ਅਸੀਂ ਫਿਰ ਕੀ ਕੀ ਉਸ ਨੂੰ ਸਿਖਾਉਂਦੇ ਤੇ ਕੀ ਅਸੀਂ ਕਰਦੇ? ਮੈਂ ਆਪ ਯੂਨੀਅਨ ਦਾ ਲੀਡਰ ਰਿਹਾ। ਜਦੋਂ ਮੈਂ ਰਿਟਾਇਰ ਹੋਇਆ, ਮੈਂ ਚੀਫ ਐਡਵਾਈਜ਼ਰ ਸੀ ਪੀਸੀਐਮਐਸ ਐਸੋਸੀਏਸ਼ਨ ਦਾ। ਅਸੀਂ ਇਹਨਾਂ ਨੂੰ ਬੜਾ ਕੁਝ ਕਹਿ ਕੇ ਦੇਖ ਲਿਆ, ਪਰ ਨਹੀਂ, ਇਹਨਾਂ ਦੇ ਦਿਮਾਗ ਨਹੀਂ ਕੰਮ ਕਰਦਾ ਵਿੱਚ ਜਿਹੜਾ ਹੈਗਾ, ਕਿਉਂਕਿ ਦਿਮਾਗ ਕੰਮ ਨਾ ਕਰਨ ਦਾ ਮਤਲਬ ਮਤਲਬ ਹੈਗਾ ਵੀ ਤੁਸੀਂ ਸਿਸਟਮ ਨੂੰ ਨਹੀਂ ਸਮਝਦੇ। ਤੇ ਜਿਹੜੇ ਹੁਣ ਸਾਡੇ ਹੈਲਥ ਮਿਨਿਸਟਰ ਜੀ, ਉਹ ਸਿਸਟਮ ਨੂੰ ਸਮਝਦੇ ਆ, ਹੁਣ ਉਹਨਾਂ ਕੋਲ ਪਾਵਰ ਹੈ ਨਹੀਂ। ਜੇ ਉਹ ਕਹਿਣਗੇ ਵੀ ਜੇ ਅੱਜ ਡਾਕਟਰ ਬਲਵੀਰ ਸਿੰਘ ਕਹਿ ਦੇਣ ਕਿ ਮੁਹੱਲਾ ਕਲੀਨਿਕ ਬੰਦ ਕਰਨੇ ਆ, ਤੇ ਕੱਲ੍ਹ ਨੂੰ ਤਾਂ ਉਹਨਾਂ ਦੀ ਮਿਨਿਸਟਰੀ ਗਈ। ਤਾਂ ਇਸ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਨਾ, ਇਹ ਮਿਸਮੈਚ ਜਿਹਾ ਹੋਇਆ ਫਿਰਦਾ। ਹਾਂ, ਉਹ ਮਿਸਮੈਚ ਇਸੇ ਤਰ੍ਹਾਂ ਹੀ ਫਿਰ ਸਾਡੇ ਜਿਹੜੇ ਸੈਕਟਰੀ ਸੁਕਟਰੀ ਹੁੰਦੇ ਆ, ਉਹ ਸਾਰੀਆਂ ਪਾਵਰਾਂ ਉਹ ਸਾਂਭ ਕੇ ਬੈਠੇ ਆ। ਜਿਵੇਂ ਮੇਰੇ ਵੱਲੋਂ ਅੱਜ ਲਿਖਿਆ ਹੋਇਆ ਹੈ ਕਿ ਨੇਤਾ ਨੇਤਾ ਰਾਜਾ, ਸੈਕਟਰੀ ਵਜ਼ੀਰ ਤੇ ਲੋਕਤੰਤਰ ਫਕੀਰ।
ਹੂੰ ਹੂੰ
ਆ ਆਹ ਸਟੋਰੀ ਹੈ ਸਾਡੀ ਅੱਜ ਚਾਰ ਚੁਫੇਰੇ ਹੈ। ਇਹ ਕਿਸੇ ਇੱਕ ਬੰਦੇ ਦੀ ਜਾਂ ਇੱਕ ਪਾਰਟੀ ਦੀ ਗੱਲ ਨਹੀਂ, ਕਿਸੇ ਇੱਕ ਨੇਤਾ ਦੀ ਵੀ ਗੱਲ ਨਹੀਂ।
ਹੂੰ
ਜਨਰਲਾਈਜ਼ ਜਿਹੜਾ ਸਾਡਾ ਲੋਕਤੰਤਰ, ਲੋਕਤੰਤਰ ਨੂੰ ਤਾਂ ਕੋਈ ਮੰਨ ਹੀ ਨਹੀਂ ਰਿਹਾ। ਮੰਤਰੀ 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 ਸੰਤਰੀ ਜਿੰਨੇ ਹੈਗੇ ਆ ਸਾਰੇ ਉਹ ਰਾਜੇ ਬਣੇ ਬੈਠੇ ਆ, ਤੇ ਜਿਹੜੇ ਸੈਕਟਰੀ ਆ ਉਹਨਾਂ ਦੇ। ਤੇ ਇਸੇ ਕਰਕੇ ਜਿਹੜਾ ਸਾਡਾ ਡਾਇਰੈਕਟਰ ਹੈਲਥ ਸਰਵਿਸਿਜ਼ ਹੁੰਦਾ, ਮੈਂ ਉਹਨੂੰ ਡੀ ਐਚ ਐਸ ਨਹੀਂ ਨਾ ਕਹਿੰਦਾ, ਮੈਂ ਉਹਨੂੰ ਡਾਕੀਆ ਹੈਲਥ ਸਰਵਿਸਿਜ਼ ਕਹਿੰਦਾ ਹੁੰਦਾ। ਉਹਨੂੰ ਪੁੱਛਦਾ ਨਹੀਂ ਕੋਈ ਵੀ, ਕਿਸੇ ਪਾਲਿਸੀ ਵਾਸਤੇ ਨਹੀਂ ਪੁੱਛਿਆ ਜਾਂਦਾ ਉਹਨੂੰ। ਜੇ ਵੈਸੇ ਇਕੱਲੇ ਸਾਡੇ ਡਾਇਰੈਕਟਰ ਨੂੰ ਨਹੀਂ, ਇਹ ਸਾਰੇ ਜਿੰਨੇ ਵੀ ਟੈਕਨੀਕਲ ਹੈਗੇ ਨੇ ਆਫੀਸਰ, ਉਹਨਾਂ ਨੂੰ ਪੁੱਛਦਾ ਨਹੀਂ ਕੋਈ ਵੀ। ਸੋ ਇਸ ਕਰਕੇ ਨਾ ਇਹ ਜਿਹੜਾ ਮਿਸਮੈਚ ਹੋਇਆ ਹੈ, ਜਿਹਨੂੰ ਸਰਕਾਰ ਕ੍ਰਿਟੀਸਿਜ਼ਮ ਕਹਿੰਦੀ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਮੇਰੇ ਖਿਆਲ ਸ਼ਾਇਦ ਸਭ ਤੋਂ ਜ਼ਿਆਦਾ ਕ੍ਰਿਟੀਸਿਜ਼ਮ ਕਰਨ ਵਾਲਿਆਂ ਚੋਂ ਮੈਂ ਹੀ ਹਾਂ। ਲੇਕਿਨ ਮੈਂ ਉਹਨਾਂ ਨੂੰ ਕਹਿ ਰਿਹਾ, ਮੈਂ ਕਿਹਾ ਜੇ ਜੋ ਕੁਛ ਮੈਂ ਬੋਲਿਆ ਤੁਸੀਂ ਉਹਦਾ ਉਹਦੇ ਅਗੇਂਸਟ ਜਾਂ ਜੋ ਤੁਹਾਡੇ ਕੋਲ ਹੈਗਾ ਪ੍ਰੂਫ ਕਿ ਮੈਂ ਗਲਤ ਬੋਲਿਆ, ਮੈਂ ਤੇ ਆਹਮਣੇ ਸਾਹਮਣੇ ਆ ਜਾਂਦੇ ਹਾਂ। ਤੁਸੀਂ ਆਪਣਾ ਹਿਸਾਬ ਕਿਤਾਬ ਦੱਸ ਦਿਓ, ਮੈਂ ਆਪਣਾ ਹਿਸਾਬ ਕਿਤਾਬ ਦੱਸ ਦਿੰਦਾ ਤੁਹਾਨੂੰ, ਜੇ ਤੁਹਾਡੇ ਕੋਲ ਕੁਛ ਹੈਗਾ। ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਫਿਰ ਤੁਸੀਂ ਚੁੱਪ ਕਰਕੇ ਸੁਣੋ। ਔਰ ਮੇਰੀਆਂ ਇਹ ਤੇਤੀ ਸਾਲ ਰਾਜਵਿੰਦਰ ਜੀ ਸੁਣਦੇ ਰਹੇ। ਹਾਂ, ਉਹ ਸੁਣਦੇ ਇਸ ਕਰਕੇ ਰਹੇ, ਇਹ ਕਹਿੰਦੇ ਸੀ ਆਪਣੇ ਮੂੰਹ, ਕਹਿੰਦੇ ਜੋ dr multani ਬੋਲਦਾ ਉਹ ਬੋਲਦਾ ਸੱਚ ਹੈ, ਪਰ ਸਾਨੂੰ ਸੂਟ ਨਹੀਂ ਕਰਦਾ। ਤੇ ਮੈਂ ਮੇਰੇ ਵਾਸਤੇ ਉਹ ਸ਼ਾਬਾਸ਼ ਹੀ ਗੱਲ ਆ ਉਹ।
ਹਾਂ।
ਤੇ ਉਹ ਸਗੋਂ ਜਦੋਂ ਇਹਨਾਂ ਨੇ ਇਹ ਐਡਮਿਟ ਕਰ ਲਿਆ ਹੋਇਆ ਸੀਗਾ, ਐਵਰੀਬਾਡੀ ਐਡਮਿਟਡ, ਸੀਨੀਅਰ ਤੋਂ ਸੀਨੀਅਰ ਮੋਸਟ ਮਿਨਿਸਟਰ ਨੇ ਵੀ ਐਡਮਿਟ ਕੀਤਾ, ਈਵਨ ਸੈਕਟਰੀਜ਼ ਨੇ ਵੀ ਐਡਮਿਟ ਕੀਤਾ ਵੀ ਜੋ ਉਹ ਬੋਲ ਰਿਹਾ ਉਹ ਸੱਚ ਕਹਿੰਦਾ, ਪਰ ਸਾਨੂੰ ਸੂਟ ਨਹੀਂ ਕਰਦਾ।
ਹੂੰ
ਮੈਂ ਕਿਹਾ ਵੀ ਮੈਂ ਤੁਹਾਡੀ ਸੂਟੇਬਿਲਟੀ ਵਾਸਤੇ ਤਾਂ ਹੈ ਨਹੀਂ, ਮੈਂ ਤਾਂ ਪਬਲਿਕ ਵਾਸਤੇ ਆ, ਠੀਕ ਹੈ। ਨਾਲੇ ਡਾਕਟਰ ਜਿਹੜਾ ਹੈਗਾ ਉਹਦਾ ਕੰਸਰਨ ਬੇਸਿਕਲੀ ਵੈਸੇ ਵੀ ਪਬਲਿਕ ਨਾਲ ਹੀ ਹੁੰਦਾ, ਪੇਸ਼ੈਂਟ ਨਾਲ ਕੰਸਰਨ ਹੈ ਨਾ ਸਾਡਾ, ਤਾਂ ਮੈਂ ਤਾਂ ਉਹਦੇ ਹੱਕ 'ਚ ਬੋਲੂੰਗਾ। ਤੁਸੀਂ ਤੁਹਾਨੂੰ ਪਸੰਦ ਆਵੇ ਤੁਹਾਨੂੰ ਨਾ, ਕਿਉਂਕਿ ਮੈਂ ਤੁਹਾਡੀ ਪਸੰਦ ਨਾ ਪਸੰਦ ਵਾਸਤੇ ਤਾਂ ਹੈ ਨਹੀਂ। ਇੱਕ ਮੈਨੂੰ ਉਹ ਹੋਰ ਥੋੜ੍ਹਾ ਜਿਹਾ ਐਡਵਾਂਟੇਜ ਹੁੰਦਾ ਸੀ, ਇੱਕ ਬਾਪੂ ਦੀ ਜ਼ਮੀਨ ਵੀ ਹੈਗੀ ਸੀ, ਇੱਕ ਡਾਕਟਰੀ ਪ੍ਰੋਫੈਸ਼ਨ ਹੈਗਾ ਕਿ ਜਿੱਥੇ ਮਰਜ਼ੀ ਤੁਸੀਂ ਆਪਣੀ ਰੇਹੜੀ ਲਾ ਕੇ ਬੈਠ ਜਾਓ, ਮਰੀਜ਼ ਨੇ ਤੇ ਆ ਹੀ ਜਾਣਾ। ਤੇ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਜਿੰਨੀ ਦੇਰ ਮੈਂ ਗੌਰਮੈਂਟ ਨੌਕਰੀ ਕਰਦਾ, ਵੱਧ ਤੋਂ ਵੱਧ ਤੁਸੀਂ ਮੈਨੂੰ ਕੱਢ ਲਓ, ਜੇ ਤੁਸੀਂ ਮੈਨੂੰ ਕੱਢੋਗੇ ਤੁਹਾਨੂੰ ਕੋਰਟ 'ਚ ਖੜ੍ਹਾ ਕਰੂੰਗਾ। ਦੂਸਰਾ ਹੈਗਾ ਕਿ ਮੇਰੀ ਰੋਟੀ ਤਾਂ ਮੁੱਕਦੀ ਨਹੀਂ, ਮੈਨੂੰ ਮੇਰੇ ਕੋਲ ਤਾਂ ਰੋਟੀਆਂ ਖਾਣ ਜੋਗੀਆਂ, ਜੇ ਨਹੀਂ ਹੋਣਗੀਆਂ ਬਾਪੂ ਕੋਲ ਹੈਗੀਆਂ, ਮੈਂ ਕਿਹਾ ਮੈਂ ਉਹਦੇ ਕੋਲ ਜਾ ਕੇ ਖਾ ਲੂੰਗਾ।